ਚੱਲ ਬਈ, ਵੱਢ ਕੇ ਘੇਰੇ ਘੂਰੇ ਅੱਜ।
ਹਾਂਜੀ।
ਹੋਰ ਯਾਰ, ਆ ਗਈਆਂ ਬਾ ਕਣਕਾਂ ਤਾਂ ਬਈ ਹੁਣ।
ਹਾਂਜੀ।
ਹੂੰ, ਕਣਕਾਂ ਆ ਗਈਆਂ ਮੱਲਾ, ਕਣਕਾਂ ਆ ਗਈਆਂ ਤੇ ਆ ਗਈਆਂ ਆ ਗਈਆਂ। ਪਾਣੀ ਜਾਂ ਖਰਾਬ ਹੋਇਆ ਪਿਆ ਓਏ, ਪਾਣੀ ਨਾ ਕੱਢ ਲਗੇ, ਲਾਈਟ ਆਈ ਵੀ ਆ।
ਬੜਾ ਖਰਾਬ। ਹਾਂਜੀ, ਪੀਣ ਨੂੰ ਵਧੀਆ ਨਾਲੇ ਤਾਂ ਪੀਣ ਨੂੰ ਵਧੀਆ।
ਹੈਂ, ਦੇਖਾਂ ਚਲਾ ਕੇ।
ਚਲਾਓ।
ਹੋਰ ਮੈਂ ਚਲਾਉਣਾ ਮੋਟਰ ਯਾਰ, ਪਾਣੀ ਕੱਢ ਲਗੇ ਯਾਰ, ਪੀਤਾ ਜਾਊਗਾ।
ਹਾਂਜੀ ਹਾਂਜੀ।
ਚੱਲ ਪਈ ਓਏ।
ਨਹੀਂ ਚੱਲੀ ਨਹੀਂ।
ਚੱਲੀ ਨੀ?
ਨਹੀਂ।
ਚੱਲੀ ਨੀ, ਦੁਬਾਰਾ ਦੇਖਾਂ, ਚੱਕਰ ਚੁੱਕਰ ਤਾਂ ਨਹੀਂ ਪੁੱਠੇ ਕਿਤੇ। ਬੱਤੀ ਤਾਂ ਹਰੀ ਜਗਾਉਂਦਾ ਇਹ।
ਮੋਟਰ ਤਾਂ ਨਹੀਂ ਚੱਲੀ।
ਚੱਲ ਪਈ।
ਨਹੀਂ।
ਸਟਾਰਟਰ ਤਾਂ ਬੋਲਦਾ।
ਮੋਟਰ ਤਾਂ ਚੱਲਦੀ ਨਹੀਂ।
ਮੋਟਰ ਚੱਲਦੀ, ਸਟਾਰਟਰ ਬੋਲਦਾ ਯਾਰ, ਮੱਚ ਤਾਂ ਨਹੀਂ ਗਈ ਕਿਤੇ?
ਦੇਖੋ ਖਾਂ।
ਇਹਦਾ ਮੋਟਰ ਵੀ ਯਾਰ ਬੋਲਦੀ ਬਾਲਦੀ ਨਹੀਂ।
ਹੂੰ।
ਇਹਦਾ ਕੰਜਰ ਕੋਈ ਤਾਰ ਹੀ ਲੈ ਗਿਆ, ਬੇੜਾ ਬਹਿ ਗਿਆ ਕਿਸੇ ਦਾ ਵੱਢ ਕੇ ਆਹ ਸੇ ਲੈ।
ਹਾਂਜੀ।
ਆਪਾਂ ਤਾਂ ਗੌਰ ਹੀ ਨਹੀਂ ਕੀਤੀ ਯਾਰ। ਹੂੰ। ਓਏ ਆਹ ਤਾਂ ਮੱਲਾ ਪਲਾਸ ਵੀ ਪਿਆ ਓਏ, ਆਪਣਾ ਤਾਂ ਹੈ ਨਹੀਂ।
ਇਹ ਉਹਨਾਂ ਦਾ ਹੀ ਆ ਫਿਰ। ਹਾਂਜੀ।
ਹਾਂ, ਇਹ ਤਾਂ ਮੱਲਾ ਉਹਨਾਂ ਦਾ ਹੀ ਆ, ਕਾਰਵਾਈ ਕਰਨ ਵਾਲਿਆਂ ਦਾ ਪਲਾਸ ਵੀ ਰਹਿ ਗਿਆ।
ਹਾਂਜੀ ਹਾਂਜੀ।
ਯਾਰ ਤਿੰਨ ਫੁੱਟ ਟੋਟਾ ਨਹੀਂ ਲੈ ਕੇ ਗਏ, ਚੱਕ ਕੇ ਪਲਾਸ ਤੁਸੀਂ ਉੱਥੇ ਛੱਡੇ ਆਏ। ਐਂ ਤਾਂ ਫਿਰ ਲੈ ਲਈਆਂ ਕਮਾਈਨਾਂ, ਐਂ ਤਰੱਕੀ ਕਰਾਂਗੇ ਯਾਰ ਆਪਾਂ? ਤੂੰ ਮੈਨੂੰ ਦੱਸ। ਮੈਂ ਤੈਨੂੰ ਇਹ ਗੱਲ ਦੱਸਤੀ ਵੀ ਜੇ ਕੰਮ ਨੂੰ ਸੀਰੀਅਸ ਕਰਨਾ ਨਹੀਂ ਤੇ ਮੇਰਾ ਕੱਲ੍ਹ ਤੋਂ ਜਵਾਬ ਆ, ਮੈਂ ਤੈਨੂੰ ਨਾਲ ਨਹੀਂ ਲੈ ਕੇ ਜਾਣਾ, ਆਪਦਾ ਕੰਮ ਭਾਈ ਕੋਈ ਹੋਰ ਭਾਲ ਲੈ। ਇਹ ਤੈਨੂੰ ਦੱਸਤੀ ਗੱਲ। ਚੱਲ ਮੈਂ ਦੇਣਾ ਕਿੰਨਾ, ਉਹੀ ਆਪਾਂ ਲਾਸਟ ਤੇ ਉੱਥੇ ਹੀ ਗਏ ਸੀ ਨਾ ਗੁਰਮੀਤ ਕੀ ਮੋਟਰ ਤੇ ਹੀ। ਚੱਲ ਮੈਂ ਦੇਣਾ ਜੇ ਉੱਥੇ ਪਿਆ ਹੋਇਆ ਤਾਂ। ਐਂ ਤਾਂ ਆਪਣਾ ਕੰਮ ਹੀ ਖੜ ਜੂ ਅੱਜ ਰਾਤ ਨੂੰ। ਐਂ ਤਾਂ ਫਿਰ ਐਂ ਤਾਂ ਡੱਬਾ ਤਾਂ ਪਲਾਸਾਂ ਦਾ ਹੀ ਲੱਗ ਜਾਊ ਮੇਰੇ ਹਿਸਾਬ ਨਾਲ ਤਾਂ। ਚੱਲ ਮੈਂ ਦੇਣਾ। ਉਹ ਫਿਰਦੇ ਵੀ ਲੱਗਦੇ ਆ ਮੈਨੂੰ ਤੇ ਖੇਲ ਤੇ ਹੀ ਰਿਹਾ ਸੀ। ਦੇਖਦੇ ਆ ਪਿਉਂਤ ਜੀ ਨਾਲ ਜਾ ਕੇ ਜੇ ਕੋਈ ਗੱਲ ਬਣ ਗਈ ਤਾਂ।
ਮੈਨੂੰ ਚੋਰ ਕੋਈ ਆਸੇ ਪਾਸੇ ਦਾ ਹੀ ਲੱਗਦਾ।
ਆਸੇ ਪਾਸੇ ਦਾ ਹੀ ਆ ਨਹੀਂ ਫਿਰਦਾ, ਇਹੋ ਜਿਹੇ ਚੋਰ ਆ ਯਾਰ। ਆ ਜਾ ਸੂਇਆਂ ਤੇ ਧੱਕੇ ਖਾਂਦੇ ਫਿਰਦੇ ਆ, ਹੋਰ ਇਹ ਰੋਟੀ ਕਿੱਥੋਂ ਖਾਂਦੇ ਆ ਇਹ? ਹੈਂ, ਇਹੋ ਜਿਹਾ ਕੰਮ ਹੀ ਕਰਦੇ ਆ ਇਹ, ਚੋਰੀਆਂ ਹੀ ਕਰਦੇ ਆ।
ਹਾਂਜੀ। ਇੱਧਰ ਹੀ ਆ ਗਿਆ।
ਆ ਜਾਣ ਦੇ ਕੋਈ ਨਹੀਂ।
ਓ ਸ੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆ?
ਵਧੀਆ ਵਧੀਆ ਵਧੀਆ।
ਕੀ ਕਰਨ ਲੱਗੇ?
ਉਹ ਬਸ ਕਾਹਦਾ ਯਾਰ, ਕੀ ਕਰਨਾ, ਭੈਣ ਚਿੱਤ ਅੱਕਿਆ ਪਿਆ ਯਾਰ ਕੰਮ ਤੋਂ, ਚਿੱਤ ਅੱਕਿਆ ਪਿਆ ਕੰਮ ਤੋਂ ਯਾਰ, ਹੁਣ ਛੱਡ ਦੇਣਾ ਕੰਮ ਯਾਰ, ਕੁਛ ਨਹੀਂ ਗੱਲ।
ਹੈਂ, ਕੀ ਗੱਲ ਹੋ ਗਈ, ਕਾਹਤੋਂ ਛੱਡ ਦੇਣਾ?
ਉਹ ਕਾਹਦਾ ਯਾਰ, ਕੁਛ ਇੱਥੇ ਬੁਰਾ ਹਾਲ ਆ।
ਹੂੰ
ਕੋਈ ਕੰਮ ਕੋਈ ਹੋਰ ਕਰਦੇ ਆ, ਕੋਈ ਵਾਧੇ ਵਾਲਾ। ਤੂੰ ਤੁਰਿਆ ਫਿਰਿਆ ਫਿਰਦਾ, ਕੋਈ ਕੰਮ ਹੈਗਾ ਤਾਂ ਨਿਗਾਹ 'ਚ ਦੱਸ।
ਹਾਂ, ਲੈ ਵੀ ਬਾਈ, ਗੱਲ ਹੈਗੀ ਆ ਇਉਂ ਮੱਲਾ, ਜਿਹੜੀ ਤੂੰ ਵਾਧੇ ਵਾਲੀ ਰਾਏ ਮੰਗੀ ਹੈ ਨਾ ਮੈਥੋਂ, ਇਹ ਬਿਲਕੁਲ ਸਹੀ ਬੰਦੇ ਤੋਂ ਰਾਏ ਮੰਗੀ। ਇੱਕ ਮੇਰਾ ਯਾਰ ਨੀ ਜਿਹੜਾ ਸਾਡੇ ਪਿੰਡ ਦੁਕਾਨ ਹੁੰਦੀ ਸੀ ਖੂੰਜੇ ਤੇ, ਕਰਿਆਨੇ ਦੀ ਦੁਕਾਨ ਹੁੰਦੀ ਸੀ,
ਹੂੰ। ਉਹ ਭੂਰੇ ਜੇ ਵਾਲਾਂ ਵਾਲਾ ਇੱਕ।
ਪੂਰੇ ਜੇ ਬਾਲਾਂ ਵਾਲਾ, ਉਹ ਉਹਦੀ ਦੁਕਾਨ ਹੁੰਦੀ ਸੀ ਨਾ, ਉਹਨੇ ਭਰਾਵਾ ਮੈਥੋਂ ਨਾ ਦੋ ਕੁ ਸਾਲ ਪਹਿਲਾਂ ਮੈਥੋਂ ਰਾਏ ਮੰਗ ਲਿਆ।
ਹੂੰ
ਸੁਣ ਲਾ ਫੋਨ ਕਿਹਦਾ ਨਹੀਂ ਕੱਟਦੇ ਕੰਮ ਦੀ ਗੱਲ,
ਹੂੰ ਛੱਟ ਖੜਾ ਕੱਟ ਦੇ, ਕੰਮ ਦੀ ਗੱਲ ਆ ਯਾਰ। ਹੂੰ
ਮੈਥੋਂ ਨਾ ਰਾਏ ਮੰਗ ਲਈ।
ਹੂੰ
ਮੈਨੂੰ ਕਹਿੰਦਾ ਨਾ ਕੋਈ ਆਹ ਕੰਮ ਨਾ ਆਪਾਂ ਛੱਡ ਕੇ ਕੋਈ ਵੱਡਾ ਕੰਮ ਕਰਨਾ, ਮੈਨੂੰ ਰਾਏ ਦੇ।
ਹੂੰ ਹੂੰ ਹੂੰ
ਮੈਂ ਉਹਨੂੰ ਕਿਹਾ ਵੀ ਤੂੰ ਬਿਲਕੁਲ ਸਹੀ ਬੰਦੇ ਤੋਂ ਰਾਏ ਮੰਗੀ ਆ।
ਹੂੰ
ਮੈਂ ਉਹਨੂੰ ਨਾ ਦੋ ਤਿੰਨ ਰਾਇਆਂ ਦਿੱਤੀਆਂ ਤੇ ਉਹਦਾ ਕੰਮ ਪਹਿਲਾਂ ਵਾਲਾ ਛੁੱਟ ਗਿਆ।
ਹੂੰ ਹਾਂ।
ਉਹ ਮੈਨੂੰ ਕਹਿੰਦਾ ਵੀ ਹੁਣ ਫਿਰ ਵਾਧੇ ਵੱਡਾ ਕੰਮ ਕਦੋਂ ਕਰਗੇ?
ਹੂੰ
ਮੈਂ ਕਿਹਾ ਵੀ ਦੇਖ, ਮੈਂ ਤੇਰਾ ਅੱਧਾ ਕੰਮ ਕਰਤਾ, ਤੇਰਾ ਮੈਂ ਛੋਟਾ ਕੰਮ ਛੜਾਤਾ, ਹੁਣ ਵੱਡਾ ਕੰਮ ਕਰਨ ਵਾਲੀ ਰਾਏ ਤੂੰ ਕਿਸੇ ਤੋਂ ਹੋਰ ਲੈ।
ਹੂੰ ਹੂੰ
ਫਿਰ ਹੁਣ ਉਹਦਾ ਜਿਹੜਾ ਮੁੰਡਾ ਨਹੀਂ ਭੂਰੇ ਜੇ ਵਾਲਾਂ ਵਾਲਾ ਉਹਦਾ ਮੁੰਡਾ, ਉਹ ਹੁਣ ਮੇਰੇ ਨਾਲ ਹੁੰਦਾ।
ਹੂੰ ਹੂੰ
ਮੈਂ ਕਿਹਾ ਵੀ ਜਿੰਨਾ ਚਿਰ ਚਲੋ ਪਰਿਵਾਰ ਰੁਜ਼ਗਾਰ ਨਹੀਂ ਕਰਦਾ ਨਵਾਂ, ਓਨਾ ਚਿਰ ਮੈਂ ਨਾਲ ਰੱਖ ਲੈਣਾ।
ਹਾਂ। ਅੱਛਾ,
ਹੁਣ ਉਹ ਮੇਰੇ ਨਾਲ ਡਿਊਟੀ ਤੇ ਹੁੰਦਾ, ਮੈਂ ਉਹਨੂੰ ਦਿਹਾੜੀ ਤੇ।
ਤਾਂ ਤੇਰਾ ਕੰਮ ਆ। ਫਿਰ ਮੈਨੂੰ ਵੀ ਕੋਈ ਰਾਏ ਦੇ ਯਾਰ ਕੰਮ ਦੀ, ਕੀ ਕੰਮ ਕਰਕੇ ਯਾਰ।
ਕੰਮ ਦੀ ਰਾਏ ਗੱਲ ਸੁਣ ਲਾ ਮੇਰੇ, ਕੱਲਾ ਮੰਨਣਾ ਨਾ ਮੰਨਣਾ ਤੇਰਾ ਮਰਜ਼ੀ ਆ। ਆ ਜਾ ਕਾਕਾ, ਜੱਕ ਨਾ ਜਕੀ ਦਾ ਨਹੀਂ ਹੁੰਦਾ, ਅੱਜ ਜੱਕਦਾ ਨਿਆਣਾ ਜਵਾਕ ਤੁਹਾਡਾ ਹਨਾ।
ਬਹਿ ਜਾ ਬਹਿ ਜਾ, ਕੋ ਸੁਣ ਲਾ ਕੋ ਤੇਰੇ ਪੱਲੇ ਪੈ ਜੇ।
ਆ ਜਦੋਂ ਸਿਆਣੇ ਬੰਦੇ ਨਾ ਪੁੱਤ ਗੱਲ ਕਰਦੇ ਹੁਣ ਕੰਮ ਦੀ ਤੇ ਗੱਲ ਸੁਣ ਲਈ ਤੇ ਬਹਿ ਜਾ ਇੱਥੇ, ਬਹਿ ਜਾ, ਸੁਣ ਲੈ ਗੱਲ।
ਹੂੰ ਆ ਬਹਿ ਜਾ। ਉਹ ਖੇਤੀ ਤਾਂ ਹੁਣ ਮੈਂ ਛੱਡੂੰਗਾ, ਦੇ ਦੂੰ ਠੇਕੇ ਤੇ।
ਮੈਂ ਤੈਨੂੰ ਦੱਸਦਾ ਗੱਲ, ਮੈਂ ਤੈਨੂੰ ਦੱਸਦਾ ਗੱਲ ਬਈ ਨਾ, ਜਾਂ ਤਾਂ ਨਾ ਆਪਾਂ ਆਹ ਦੇਖ ਮੁੰਡੇ ਤੇਰੇ ਜਵਾਨ ਹੋ ਗਏ, ਇੱਥੇ ਮੈਂ ਤੁਹਾਡੀ ਕੋਹੜੀ ਕੋਲੇ ਦੇਖ ਕੇ ਵੀ ਐ ਬਾਂਸ ਜੇ ਪਏ ਆ,
ਹੈਗਾ ਟੱਕਰਾਂ। ਹਾਂ। ਹੂੰ ਆਹੋ, ਉਹ ਲੱਪੇ ਆ ਬੇਲਾਂ ਬੂਲਾਂ ਜਿਹੀਆਂ ਲਾਉਣ ਵਾਸਤੇ ਲਿਆਂਦੇ।
ਤੇ ਜੇ ਚੁੱਪ ਕਰਕੇ ਆਪਾਂ ਮੀਨਾਂ ਵਾਲੀ ਸੜਕ ਤੇ ਇੱਕ ਧਰ ਲਗੇ ਗੁਸਲਖਾਨਾ ਜਿਹਾ ਤੇ ਆਪਾਂ ਢੋਲ ਖੋਲ ਲਗੇ ਇੱਥੇ
ਹਾਂ। ਹੂੰ ਟੋਲ ਐਂ ਕਿਵੇਂ ਖੋਲਣਾ ਗੈਰ।
ਆ ਬੈਰੀ, ਉੱਥੇ ਕੁਛ ਨਹੀਂ ਵੇਚਣਾ। ਮੈਂ ਸੜਕਾਂ ਤੇ ਤੁਰਿਆ ਫਿਰਦਾ, ਕੱਖ ਨਹੀਂ ਦਿੰਦੇ, ਗੱਡੀ ਦੇ ਮੂਹਰੇ ਐਂ ਕਰਦੇ ਆ ਤੇ ਡੂਢ ਸੌ ਰੁਪਈਆ ਲੈਂਦੇ ਆ ਤੇ ਤੋਰ ਦਿੰਦੇ ਆ, ਤੇ ਆਪਾਂ ਕਿਸਾਨ ਕਾਰਡ ਫਰੀ ਕਰ ਦਿਆਂਗੇ, ਤੇ ਬਾਕੀ ਕੋਈ ਸਹੁਰੀ ਜਾਣ ਵਾਲਾ, ਕੋਈ ਸੰਧਾਰਾ ਦੇਣ ਵਾਲਾ ਕੋਈ ਨਹੀਂ ਲੰਘਣ ਦਿੰਦੇ, ਮੋਟਰਸਾਈਕਲ ਵੀ ਨਹੀਂ ਲੰਘਣ ਦਿੰਦੇ।
ਹੂੰ ਹੂੰ ਹਾਂ। ਹੂੰ ਹੂੰ ਨਹੀਂ ਯਾਰ, ਇਹ ਤਾਂ ਗੈਰ ਕਾਨੂੰਨੀ ਕੰਮ ਆ, ਪੁਲਿਸ ਨੇ ਚੱਕ ਲੈਣਾ ਆਪਾਂ ਨੂੰ। ਇਹ ਆਪਣੇ ਕਿਹੜਾ ਕੋਈ ਸਰਕਾਰੀ ਆ, ਐਂ ਕਿਵੇਂ ਲਾ ਲਾਂਗੇ ਯਾਰ। ਇਹ ਨਹੀਂ ਕੰਮ, ਇਹ ਫੇਲ ਆ ਤੇਰਾ ਯਾਰ।
ਜੇ ਫੇਰ ਹੁਣ ਪੁਲਿਸ ਦੇ ਚੱਕਰ ਤੋਂ ਤੈਨੂੰ ਮੈਂ ਇੱਕ ਗੱਲ ਹੋਰ ਦੱਸ ਦਿੰਦਾ,
ਹੂੰ
ਜੇ ਆਪਾਂ ਛੇ ਸੱਤ ਜਾਣੇ ਆ, ਮੁੰਡੇ ਵੀ ਗੱਭਰੂ ਹੋ ਗਏ ਆ,
ਹਾਂ, ਬੰਦੇ ਤਾਂ ਛੇ ਸੱਤ ਜਾਣੇ ਹੈਗੇ, ਕੋਈ ਕੰਮ ਉਹੋ ਜਿਹਾ ਹੋਵੇ।
ਤੇ ਛੇ ਸੱਤ ਜਾਣੇ ਆਪਾਂ ਇੱਥੇ ਮੀਨਿੰਗ ਵਾਲੇ ਰਾਹ ਤੇ ਥਾਣਾ ਖੋਲ ਲਈਏ ਚੁੱਪ ਕਰਕੇ।
ਹੂੰ।
ਨਾਲੇ ਮੈਨੂੰ ਪਤਾ ਲੱਗਿਆ ਵੀ ਇੱਧਰਲੇ ਪਾਸੇ ਚੋਰੀਆਂ ਬਹੁਤ ਹੁੰਦੀਆਂ,
ਚੋਰੀਆਂ ਤਾਂ ਬਾਹਲੀਆਂ ਹੁੰਦੀਆਂ, ਕੇਬਲਾਂ ਲੈ ਕੇ ਲਾ ਕੇ ਯਾਰ।
ਤੇ ਥਾਣਾ ਜੇ ਆਪਾਂ ਥਾਣਾ ਖੋਲ ਲਈਏ, ਛੇ ਸੱਤ ਜਾਣੇ, ਤੂੰ ਥਾਣੇਦਾਰ ਬਣ ਜੀ ਤੇ ਇੱਥੇ ਆਪਣਾ ਕੰਮ ਚੱਲ ਪਊ।
ਹੂੰ ਹੂੰ।
ਇੱਧਰ ਥਾਣਾ ਹੈ ਨਹੀਂ।
ਨਹੀਂ, ਥਾਣਾ ਖੋਲ੍ਹ ਕੇ ਕੀ ਕਰਾਂਗੇ? ਤੇ ਆਪਾਂ ਨੂੰ ਕਿਹੜਾ ਸਰਕਾਰ ਨੇ ਤਨਖਾਹ ਦੇਣੀ ਹੈ?
ਹੂੰ।
ਰਿਸ਼ਵਤਾਂ ਬੰਦ ਹੈ ਤੇ ਆਪਾਂ ਨੂੰ ਬਚੂ ਕੀ?
ਫੇਰ ਵੀ ਥਾਣੇ ਵਾਲਾ ਕੰਮ ਵੀ ਫੇਲ ਹੀ ਮੰਨਿਆ।
ਇਹ ਤਾਂ ਫੇਲ ਹੀ ਹੈ ਫਿਰ, ਇਹ ਕੰਮ ਵੀ ਫੇਲ ਹੀ ਹੈ, ਥਾਣਾ ਖੋਲ੍ਹ ਕੇ ਕਰਾਂਗੇ।
ਤਾਂ ਪਹਿਲਾ ਕੇਸ ਆ ਇਹ ਵੀ ਜਦੋਂ ਮੇਰੀਆਂ ਰਾਇਆਂ ਦੋ ਤਿੰਨ ਫੇਲ ਹੋ ਗਈਆਂ, ਹੁਣ ਮੇਰੀ ਅੱਜ ਤਾਈਂ ਰਾਇ ਨਹੀਂ ਫੇਲ ਹੋਈ।
ਹੂੰ।
ਮੈਂ ਤੈਨੂੰ
ਉਹ ਯਾਰ ਤੈਨੂੰ ਮੈਂ ਉਹ ਗੱਲ ਦੱਸਦਾ, ਮੈਨੂੰ ਕੋਈ ਬਾਹਲਾ ਲਾਲਚ ਹੈ ਨਹੀਂ।
ਹਾਂ
ਮੈਂ ਤੈਨੂੰ ਐਂ ਆ ਨਾ, ਜਿਵੇਂ ਭੂਰੇ ਜੇ ਵਾਲਾਂ ਵਾਲਾ ਤੇਰੇ ਨਾਲ ਫਿਰਦਾ, ਮੈਂ ਤਾਂ ਯਾਰ ਦੋ ਢਾਈ ਸੌ ਰੁਪਈਆ ਵੀ ਦਿਹਾੜੀ ਪੈ ਜੇ ਮੈਨੂੰ ਬਹੁਤ ਆ।
ਹਾਂ ਹੂੰ।
ਜੇ ਤੈਨੂੰ ਤੈਨੂੰ ਬੰਦਾ ਚਾਹੀਦਾ, ਜਿਹੜਾ ਕੰਮ ਤੂੰ ਕਰਦਾ ਤੇ ਮੈਂ ਤੇਰੇ ਨਾਲ ਤੁਰਿਆ ਫਿਰੂੰ, ਉਹ ਵੀ ਰੱਖਿਆ ਹੀ ਆ ਤੂੰ। ਜੇ ਬੰਦਾ ਚਾਹੀਦਾ ਤਾਂ ਦੇਖ ਲੈ।
ਜੇ ਬੰਦਿਆਂ ਦੀ ਤਾਂ ਮੈਨੂੰ ਹੈਗੀ ਆ ਬਹੁਤ ਲੋੜ, ਮੇਰੇ ਨਾਲ ਤਾਂ ਮੇਰੀ ਤਾਂ ਖੁੱਲੀ ਭਰਤੀ ਆ, ਜਿੰਨੇ ਮੇਰੇ ਕੋਲੇ ਬੰਦੇ ਓਨਾ ਹੀ ਕੰਮ।
ਹੂੰ। ਅੱਛਾ, ਇੰਨਾ ਕੰਮ ਆ।
ਹਾਂ, ਕੰਮ ਕੰਮ ਤੈਨੂੰ ਮੈਂ ਦੱਸਦਾ ਵੀ ਇੱਕ ਤਾਂ ਤੈਨੂੰ ਦਿਨੇ ਤੂੰ ਆਪਦਾ ਜਿਹੜਾ ਮਰਜ਼ੀ ਖੇਤੀ ਕਰੀ ਚੱਲ, ਬਾੜੀ ਕਰੀ ਜਾ, ਸਹੁਰੀ ਜਾਵੜਾ, ਜੋ ਮਰਜ਼ੀ ਕਰੀ ਜਾ।
ਹਾਂ ਹਾਂ।
ਮੇਰੇ ਕੰਮ 'ਚ ਤੈਨੂੰ ਨੌ ਤੋਂ ਗਿਆਰਾਂ ਵਜੇ ਦੇ ਤਾਈਂ ਡਿਊਟੀ ਦੇਣੀ, ਨੌ ਤੋਂ ਗਿਆਰਾਂ, ਦੋ ਘੰਟੇ ਡਿਊਟੀ ਦੇਣੀ ਪਿਆ ਕਰੂਗੀ ਤੈਨੂੰ।
ਬਸ ਦੋ ਘੰਟੇ ਹੈਂ? ਹਾਂ,
ਆਉਣਾ ਮੇਰੇ ਕੋਲੇ ਪੱਕਾ ਪਿਆ ਕਰੂਗਾ, ਗਿਆਰਾਂ ਵਜੇ ਤੁਹਾਨੂੰ ਮੈਂ ਫਰੀ ਕਰ ਦਿਆ ਕਰੂ।
ਬਸ। ਤੇ ਕੰਮ ਆ ਕੋਈ ਕੀ ਆ, ਕਿੰਨਾ ਬ
ਨਹੀਂ, ਕੰਮ ਦਾ ਕੋਈ ਪਤਾ ਨਹੀਂ, ਮੈਂ ਤੈਨੂੰ ਕਹਿ ਦਿਆਂ ਆਹ ਕੰਮ ਆ, ਕੰਮ ਦਾ ਕੋਈ ਪਤਾ ਨਹੀਂ, ਹੌਲਾ ਭਾਰਾ ਤੈਨੂੰ ਕੀ ਕੰਮ ਕਰਨਾ ਪੈ ਜੇ, ਠੀਕ ਹੈ ਕਿ ਨਹੀਂ?
ਅੱਛਾ, ਕੋਈ ਲਿਮਟ ਨਹੀਂ।
ਪਰ ਨੌ ਤੋਂ ਗਿਆਰਾਂ ਤੈਨੂੰ ਡਿਊਟੀ ਪੂਰੀ ਦੇਣੀ ਪਊਗੀ।
ਹਾਂ ਹਾਂ ਹਾਂ।
ਲੈ ਮੇਰੇ ਵੱਲੋਂ ਤੂੰ ਅੱਜ ਤੋਂ ਹੀ ਆ ਜਾ। ਮੈਂ ਤਾਂ ਇੱਕ ਬੰਦਾ ਮੇਰੇ ਨਾਲ ਸੀ, ਮੈਂ ਤਾਂ ਹਟਾਉਣਾ ਉਹ, ਤੇ ਤੈਨੂੰ ਮੈਂ ਨਾਲ ਰੱਖ ਲੂੰ।
ਅੱਛਾ,
ਚੱਲ ਇਹ ਵੀ ਗੱਲ ਠੀਕ ਆ।
ਵਾਹ, ਇਹ ਵੀ ਲੋਟ ਆ ਯਾਰ।
ਹਾਂ ਹਾਂ, ਬਸ ਗੱਲ ਪੱਕੀ ਪੱਕੀ ਹੋ ਗਈ ਨਾ ਗੱਲ ਹੁਣ?
ਹੈਂ, ਆਪਾਂ ਨੂੰ ਤਾਂ ਪੈਸੇ ਤਾਂ ਦਿਹਾੜੀ ਪੈਂਦੀ। ਨਹੀਂ, ਗੱਲ ਪੱਕੀ ਆ, ਦਿਹਾੜੀ ਪੈਂਦੀ ਚਾਹੀਦੀ ਆਪਾਂ ਨੂੰ।
ਹੈਂ, ਪੱਕੀ ਹੋ ਗਈ। ਮੈਨੂੰ ਜ਼ਿੰਮੇਵਾਰੀ ਬੰਦਾ ਚਾਹੀਦਾ ਸੀ।
ਭਾਵੇਂ ਯਾਰ ਚਾਰ ਘੰਟੇ ਲੱਗ ਜਾਣ ਆਪਾਂ ਨੂੰ, ਐਂ ਕੀ ਆ ਦਿਹਾੜੀ ਦਾ।
ਲੈ ਗੱਲ ਸੁਣ ਲਾ, ਤੈਨੂੰ ਮੈਂ ਸਾਢੇ ਅੱਠ ਵਜੇ ਫੋਨ ਕਰੂੰਗਾ ਤੇ ਸਾਢੇ ਅੱਠ ਵਜੇ ਆ ਜੀ।
ਹੂੰ। ਹਾਂ, ਠੀਕ ਆ।
ਤੇ ਬਸ ਠੀਕ ਆ, ਅੱਜ ਤੋਂ ਪੱਕਾ ਹੋ ਗਿਆ ਨਾ ਮੇਰੇ ਨਾਲ?
ਪੱਕਾ ਪੱਕਾ ਪੱਕਾ। ਬਸ ਠੀਕ ਆ ਯਾਰ, ਆਪਾਂ ਨੂੰ ਤਾਂ ਕੰਮ ਚਾਹੀਦਾ।
ਇੱਕ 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 ਮਿੰਟ, ਇੱਕ ਗੱਲ ਗੱਲ ਕੀਤੀ ਕੋਰੀ ਚੰਗੀ ਹੁੰਦੀ ਆ, ਗੱਲ ਰਹਿ ਗਈ ਸੀ।
ਹਾਂ
ਦਿਹਾੜੀ ਪੂਰੀ ਮਿਲੂ, ਕੰਮ ਸਮਝਦਾਰੀ ਨਾਲ ਕਰਨਾ ਪਊਗਾ, ਪਰ ਇੱਕ ਹੀ ਗੱਲ ਆ, ਪਲਾਸ ਦੇ ਪੈਸੇ ਕੱਟੂ ਜੇ ਪਲਾਸ ਕਿਤੇ ਰਹਿ ਗਿਆ।
ਹਾਂ ਹਾਂ ਹਾਂ। ਓਏ ਇਹੀ ਆ ਉਹ ਬੰਦਾ, ਸੈੱਟ ਲਾ ਸੋਲ ਓਏ, ਫੜ ਲਾ ਓਏ, ਇਹੀ ਬੰਦਾ ਹੀ ਇਹ ਆ।